दोस्तों, लोग उठ के ना सुबह
दोस्तों, हम गाड़ी में आए।
ਮੇਰੇ ਦਿਲ ਜਾਨੀਆਂ ਵੇ ਫੋਟੋ ਮੇਰੀ ਲਾ ਕੇ।
करो, आज मुझे ये बताओ कि मेरा ट्रक ड्राइवरों से एक सवाल।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਰਿਆਂ ਦਾ ਸਵਾਗਤ ਆ ਆਪਣੇ ਚੈਨਲ driver mekhma ਕੁੱਤੇ ਖਾਣੀ ਦੇ ਵਿੱਚ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਤੇ ਵੀਡੀਓ ਐਂਡ ਤੱਕ ਜਰੂਰ ਦੇਖਿਓ। ਜੇ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਵੀ ਜਰੂਰ ਕਰਿਓ। ਤੇ ਆਜੋ ਮਿੱਤਰੋ, ਚੱਲਦੇ ਆ ਪਹਿਲੀ ਵੀਡੀਓ ਵੱਲ।
दोस्तों, लोग उठ के ना सुबह सुबह भगवान का नाम लेते हैं, ठीक है? और मैं सुबह सुबह उठ के ना ड्राइवर साहब के लिए जर्दा बनाती हूँ, क्योंकि उनको जर्दा चाहिए सुबह उठते ही। देख लो।
ਹਾਂਜੀ, ਲੋਕ ਲੈ ਰਹੇ ਨੇ ਰੱਬ ਦਾ ਨਾਮ ਤੇ ਡਰਾਈਵਰ ਨੂੰ ਸਵੇਰੇ ਉੱਠ ਕੇ ਚਾਹੀਦਾ ਤਾਂ ਜਰਦਾ, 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 ਜਰਦਾ।
होगा, वो असली तंबाकू नहीं है, वो हम लोग नहीं खाते हैं। हाँ, बोलो।
ਰੱਬ ਦਾ ਨਾਮ ਧਿਆਣਾ ਨਹੀਂ, ਬਸ ਸਵੇਰੇ ਉੱਠ ਕੇ ਚਾਹੀਦਾ
ड्राइवर साहब के लिए जर्दा बनाती हूँ।
ਤਾਂ ਜਰਦਾ। ਮੈਡਮ, ਕਿਆ ਗੱਲ, ਸਾਰੇ ਡਰਾਈਵਰ ਤਾਂ ਆਪਣੇ ਵਰਗੇ ਸਮਝੇ ਵੇ। ਬਿਊਟੀਫੁਲ! ਆਪਣੇ ਘਰ ਵਾਲੇ ਵਰਗੇ ਸਮਝੇ ਵੇ, ਸਾਰੇ ਕੰਜਰਖਾਨਾ ਕਰਦੇ। ਤੁਸੀਂ ਕਰ ਸਕਦੇ ਆ ਮੈਡਮ ਇਹ ਕੰਜਰਖਾਨਾ, ਪਰ ਸਾਰੇ ਡਰਾਈਵਰ ਨਹੀਂ ਕਰਦੇ। ਸਾਰੇ ਡਰਾਈਵਰਾਂ ਨੂੰ ਸਵੇਰੇ ਉੱਠ ਕੇ ਜਰਦੇ ਦੀ ਲਤ ਨਹੀਂ ਹੁੰਦੀ, ਰੱਬ ਦਾ ਨਾਮ ਵੀ ਧਿਆਂਦੇ ਆ। ਤੁਹਾਡੇ ਵਰਗੇ ਕੰਜਰ ਐ ਜਿਹੜੇ ਐਦਾਂ ਦਾ ਸ਼ੋਅ ਕਰਦੇ, ਐਦਾਂ ਦੀ ਸ਼ੋਅ ਆਫ ਕਰਦੇ, ਸੜਿਆ ਵਜਾ ਸ਼ੋਅ ਆਫ ਕਰਕੇ ਡਰਾਈਵਰਾਂ ਦੀ ਇੱਜ਼ਤ ਘੱਟ ਕਰਦੇ। ਡਰਾਈਵਰਾਂ ਦੀ ਇੱਜ਼ਤ ਵਧਾਣੀ ਤਾਂ ਕਿਆ ਏ, ਤੁਸੀਂ ਉਲਟੀ ਥੱਲੇ ਲਾਹਣ ਨੂੰ ਚੱਲੇ ਹੋਏ ਹੋ। ਵੀ ਅਸੀਂ ਕਰਿਆ ਕਿਆ ਕਰਦੇ? ਨਾ ਤੇਰੇ ਘਰ ਵਾਲੇ ਨੂੰ ਸ਼ਰਮ, ਨਾ ਤੈਨੂੰ ਸ਼ਰਮ।
दोस्तों।
ਬੀਟਾ ਲੈ ਕੇ ਨਾ ਬੋਤਲ ਦਾ, ਸ਼ਰਮ ਤੁਹਾਨੂੰ ਤਾਂ ਵੀ ਨਹੀਂ ਆਣੀ, ਤਾਂ ਵੀ ਤੁਸੀਂ ਇਹੀ ਕੰਜਰ ਗਿੱਧਾ ਕਰਨਾ। ਨਵੇਂ ਸੂਟ ਸੀਆ ਕਰਦੀ ਤੂੰ ਹੈ।
और मैं सूट कल मैंने पूरा दिन लगा के सूट सिलाई ना हुआ, ठीक है, क्योंकि
ਬੇਇੱਜ਼ਤੀ ਕਰਾਣੇ ਨੂੰ, ਜਲੂਸ ਕਢਾਣੇ ਨੂੰ ਤੂੰ ਨਵੇਂ ਸੂਟ ਸੀਆ ਕਰਦੀ? ਪਹਿਲਾਂ ਤਾਂ ਮੈਨੂੰ ਇਹ ਗੱਲ ਦਾ ਜਵਾਬ ਦੇ।
वीडियोस बनाने हैं तो ड्राइवर साहब बोल रहे
ਵੀ ਤੈਨੂੰ ਅੰਨੀ ਦੀਏ, ਕਿਸੇ ਨੇ ਕੋਈ ਗੁਣ ਨਹੀਂ ਦਿੱਤਾ।
कि जर्दा बना करते।
ਵੀ ਐਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਤੁਸੀਂ ਥੋੜੇ ਜਿਹੇ ਵਾਇਰਲ ਹੁੰਦੇ ਆ, ਤੁਹਾਡੀ ਵੀਡੀਓ ਦੇਖਦੇ ਆ ਲੋਕ। ਤੁਸੀਂ ਨਾ ਕਰੋ ਇਦਾਂ ਦਾ ਕੰਮ। ਨਹੀਂ, ਇਹਦੀ ਚੌਥੀ ਵੀਡੀਓ ਆ ਗਈ, ਮੈਂ ਚੌਥੀ ਵੀਡੀਓ ਦੇਖ ਕੇ ਵੀਡੀਓ ਬਣਾ ਰਿਹਾ।
ड्राइवर साहब के लिए जर्दा बनाती हूँ।
ਹਰ ਇੱਕ ਵੀਡੀਓ ਵਿੱਚ ਜਰਦਾ ਮਲ ਰਹੀ। ਪਤਾ ਹੈ ਵੀਡੀਓ ਨੂੰ ਲਾਈਕ ਆ ਰਹੇ, ਕਮੈਂਟ ਆ ਰਹੇ, ਵਿਊ ਆ ਰਹੇ, ਹੋਰ ਕਿਸੇ ਗੱਲ ਤੇ ਨਹੀਂ। ਇਹ ਗੱਲਾਂ ਤੇ ਫਰਕ ਮੈਡਮ ਤੁਹਾਨੂੰ ਕੋਈ ਨਹੀਂ ਪੈਣਾ, ਸਾਨੂੰ ਆਮ ਘਰਾਂ ਦੇ ਮੁੰਡੇ ਆ ਜਿਹੜੇ, ਉਹਨਾਂ ਨੂੰ ਫਰਕ ਪੈਣਾ। ਸਾਡੇ ਵਰਗਿਆਂ ਦੇ ਬਾਅਦ ਚੋਂ ਰਿਸ਼ਤੇ ਨਹੀਂ ਹੁੰਦੇ, ਲੋਕ ਭਾਨੀਆਂ ਮਾਰਦੇ, ਸਾਡੀਆਂ ਕੁੜੀਆਂ ਨੂੰ ਤਾਂ ਇਹ ਨਸ਼ੇ ਤੇ ਲਾ ਦੇਣਗੇ, ਭੁੱਖੀ ਮਾਰਨਾ ਇਹਨਾਂ ਨੇ, ਜਰਦਾ ਮਲਵਾਣਾ। ਤੁਹਾਡੇ ਵਰਗਿਆਂ ਦੀਆਂ ਕਰਤੂਤਾਂ ਦੇਖ ਕੇ ਕਹਿੰਦੇ ਲੋਕ।
ਨਹੀਂ, ਇੰਨਾ ਵੀ ਮਾੜਾ ਸਾਡਾ ਮਹਿਕਮਾ ਨਹੀਂ ਹੈਗਾ, ਇੰਨੇ ਮਾੜੇ ਸਾਡੇ ਮਹਿਕਮੇ 'ਚ ਬੰਦੇ ਨਹੀਂ ਹੈਗੇ ਜਿੰਨੇ ਮਾੜੇ ਤੁਸੀਂ ਬਣਿਆ ਕਰਦੇ।
ਕਿ ਚਵਲ ਦੇ ਲੱਛਣ।
ਐਦਾਂ ਦਾ ਜਲੂਸ ਕਢਾਉਣਾ ਵੀ ਹੁੰਦਾ ਕੋਈ ਯਾਰ? ਥੋੜ੍ਹੀ ਜਿਹੀ ਸ਼ਰਮ ਕਰ ਲਓ, ਅਕਲ ਸਿਰ ਨੂੰ ਹੱਥ ਮਾਰ ਲਓ। ਜੇ ਜ਼ਿਆਦਾ ਹੀ ਅੱਗ ਲੱਗੀ ਵੀ, ਥੋੜ੍ਹਾ ਜਿਹਾ ਜਰਦਾ ਡਰਾਈਵਰ ਦੇ ਬੁੱਲ੍ਹਾਂ 'ਚ ਲਾ ਕੇ ਥੋੜ੍ਹਾ ਜਿਹਾ ਆਪਣੀ ਨਾਸਾਂ 'ਚ ਲਾ ਲਈ, ਤੈਨੂੰ ਤਾਂ ਵੀ ਸ਼ਰਮ ਨਹੀਂ ਆਣੀ, ਤੈਨੂੰ ਠੰਡ ਪੈ ਜੂਗੀ ਪਰ ਜ਼ਰੂਰ। ਠੀਕ ਹੈ, ਬਾਕੀ ਅੱਗੇ ਤੇ ਥੋੜ੍ਹਾ ਜਿਹਾ ਧਿਆਨ ਰੱਖਿਓ। ਤੇ ਚੱਲਦੇ ਆ ਬਾਬੇ ਉਹ ਦੂਈ ਵੀਡੀਓ ਵੱਲ, ਇਹ ਤਾਂ ਔਖਾ ਇਹਦਾ। ਮੋਦੀ ਸਾਹਿਬ ਦੇਣਗੇ ਇਹਨਾਂ ਨੂੰ ਸਵਾਦ। ਆਓ ਫਿਰ ਮੋਦੀ ਸਾਹਿਬ, ਦੋ ਸਵਾਦ ਇਹਨਾਂ ਨੂੰ।
कितने शानदार विचार रखते हैं।
ਹਾਂਜੀ, ਇੱਕ ਮੈਡਮ ਬੜੀ ਭੌਂਕਦੀ ਡਰਾਈਵਰਾਂ ਨੂੰ।
ट्रक ड्राइवरों, आज मुझे
आपकी गाड़ी का नंबर कितना है, आपने वेट कितना डाला हुआ है।
मॉडल नंबर है वो।
ਕਾਹਨੂੰ ਦੱਸੀਏ ਤੈਨੂੰ, ਕੌਣ ਹੈ ਤੂੰ? ਅਸੀਂ ਨੀ ਜਾਣਦੇ ਤੈਨੂੰ। ਹੈ ਕੁਛ ਜਿਹੜਾ ਤੈਨੂੰ ਦੱਸੀਏ ਗੱਡੀ ਦਾ ਨੰਬਰ? ਨਾਲੇ ਉਹ ਸਾਲੀਏ ਗੱਡੀ ਦੇ ਮੂੰਹ ਨੂੰ
आगे वाला बूथा है।
ਮੂੰਹ ਨੂੰ ਤੂੰ ਬੂਥਾ ਦੱਸਦੀ, ਉੱਪਰ ਤੇ ਤੂੰ ਲਾਈਕ ਵੀ ਗੱਡੀਆਂ ਦੇ ਸਿਰਾਂ ਵਾਲੇ ਪਰ ਤੇ ਲਿਆ ਕਰਦੀ। ਸ਼ਰਮ ਹੈ ਭੋਰਾ ਕਿ ਨਹੀਂ?
कमेंट में बताओ जल्दी जल्दी।
ਕੋਈ ਜਾਣ ਨਹੀਂ ਪਛਾਣ ਨਹੀਂ, ਬਸ ਬਿਨਾਂ ਗੱਲ ਤੇ ਡਰਾਈਵਰਾਂ 'ਚ ਵੱਜੀ ਜਾਂਦੀ ਆ ਕੇ। ਜੇ ਕਿਸੇ ਡਰਾਈਵਰ ਨੇ ਕੋਈ ਗੱਲ ਸੁਣਾਤੀ, ਫਿਰ ਕਹਿਣਾ ਡਰਾਈਵਰ ਨੇ ਤਾਂ ਮੇਰੇ ਕੋ ਇਹ ਕੁਛ ਬੋਲ ਦਿਆ, ਡਰਾਈਵਰ ਨੇ ਤਾਂ ਮੇਰੀ ਬੇਇੱਜ਼ਤੀ ਕਰ ਦੀ। ਜਾਂ ਕਿਸੇ ਡਰਾਈਵਰ ਨੇ ਤੇਰੀਆਂ ਲੱਤਾਂ ਚਕਾ ਕੇ ਚੱਲ ਜਾਣਾ, ਫਿਰ ਕਹਿਣਾ ਡਰਾਈਵਰ तो टांगें उठा के चला गया। ਇਹਦੇ 'ਚ ਵੀ ਡਰਾਈਵਰਾਂ ਦੀ ਬਦਨਾਮੀ। ਹੁਣ ਵੀ ਤੂੰ ਡਰਾਈਵਰਾਂ ਦੀ ਬਦਨਾਮੀ ਕਰ ਰਹੀ। ਬੋਲਦੀ ਤਾਂ ਸਾਲੀ ਐਦਾਂ ਗਈ ਜਿੱਦਾਂ ਬਣੀ ਕਿਸੇ ਨੇ ਕੁੱਟ ਕੱਟ ਕੇ ਭਜਾਈ ਵੀ ਹੁੰਦੀ।
ट्रक ड्राइवरों से एक सवाल है।
ਕਿਸੇ ਡਰਾਈਵਰ ਨੇ ਥੱਪੜ ਮਾਰ ਕੇ ਭਜਾਈ ਵੀ ਹੁੰਦੀ। ਬੋਲਦੀ ਤਾਂ ਇਸ ਹਿਸਾਬ ਨਾਲ ਹੈ, ਜਲੀ ਜਲੀ ਵੀ ਹੁੰਦੀ ਹਰ ਇੱਕ ਵਾਰ।
बूथा है, उसमें मूछ क्यों बना?
ਕਿਆ ਗੱਲ ਮੈਡਮ, ਕਿਸੇ ਡਰਾਈਵਰ ਨੇ ਕੋਈ ਲੇਖਾ ਜੋਖਾ ਦੇਣਾ ਕਿਸੇ ਦਾ? ਪਤਾ ਨਹੀਂ ਕਿਆ ਸਮਝਦੀ ਆਪਣੇ ਆਪ ਨੂੰ, ਕਿਆ ਨਹੀਂ ਸਮਝਦੀ। ਮੈਂ ਤਾਂ ਇਹ ਮੈਡਮ ਤੇ ਹੈਰਾਨ ਹੈ। ਇੱਕ ਤਾਂ ਟੁੱਟ ਟੁੱਟ ਕੇ ਪੈਂਦੀ, ਉੱਪਰ ਤੇ ਪੁੱਛਦੀ ਉਹ ਚੀਜ਼ਾਂ ਵੀ ਜਿਹੜੀਆਂ ਬਸ ਤੇ ਹੀ ਬਾਹਰ ਹੋਵੇ ਵੀ ਤੈਨੂੰ ਦੱਸੀਏ ਕਾਹਨੂੰ। ਉਦਾਂ ਦਾ ਸਾਡਾ driver mekhma ਜਿਹੜਾ ਇਹਦੇ ਕਮੈਂਟਾਂ 'ਚ ਜਾ ਕੇ ਦੱਸੀ ਜਾਂਦਾ, हम इतना वेट डाल के आ रहे हैं, हमारी गाड़ी का इतना मॉडल ਨੰਬਰ ਹੈ। ਐਦਾਂ ਦੀ ਫੰਗ ਜੀ ਨੂੰ ਡਿਸਲਾਈਕ ਕਰਿਆ ਕਰੋ, ਨਾ ਕਰਿਆ ਕਰੋ ਲਾਈਕ। ਇਹ ਬਿਨਾਂ ਗੱਲ ਤੇ ਬਸ ਡਰਾਈਵਰਾਂ ਦਾ ਨਾਮ ਲੈ ਕੇ ਮਸ਼ਹੂਰ ਹੋਈ ਜਾਂਦੀਆਂ।
ਕੀ ਹਾਲ ਹੈ?
ਉਹਦੇ ਬਾਅਦ ਚੋਂ ਡਰਾਈਵਰਾਂ ਨੂੰ ਕੁਝ ਵੀ ਨਹੀਂ ਜਾਣਦੀਆਂ। ਫਿਰ ਕਹਿੰਦੀਆਂ, ड्राइवर से हमारा कोई लेखा जोखा नहीं है, हम तो ड्राइवर के साथ खड़ना तक नहीं पसंद करेंगे।
ਬਿਊਟੀਫੁਲ।
ਐਦਾਂ ਦੀ ਜਨਾਨੀ ਇੰਟਰਵਿਊ 'ਚ ਐਦਾਂ ਦੀ ਗੱਲ ਬੋਲ ਦਿੰਦੀ ਜਾ ਕੇ। ਫਿਰ ਇਹਨੂੰ ਲਾਹਨਤਾਂ ਪਾਓ ਜਾ ਕੇ।
ਡਰਾਈਵਰਾਂ ਦਾ ਨਾਮ ਲੈ ਕੇ ਮਸ਼ਹੂਰ ਹੋਇਆ ਕਰਦੀ, ਉਹ ਵੈਰਾਈਟੀ ਹੀ ਇਹ। ਕੋਈ ਲਿੰਕ ਨਹੀਂ ਹੈਗਾ ਇਹਦਾ ਡਰਾਈਵਰਾਂ ਨਾਲ, ਤਾਂ ਵੀ ਇਹ ਡਰਾਈਵਰਾਂ 'ਚ ਵੱਜਦੀ ਆ ਕੇ। ਵੀ ਕਿਆ ਮਤਲਬ ਹੈ ਤੇਰਾ? ਇਹਨੂੰ ਪੁੱਛੋ ਜਾ ਕੇ ਸਾਰੇ ਵੀ ਤੂੰ ਕੌਣ ਹੈ? ਤੇ ਚਲੋ ਬਾਬਿਓ, ਜ਼ਿਆਦਾ ਨਹੀਂ ਟਾਈਮ ਖਰਾਬ ਕਰਨਾ ਤੁਹਾਡਾ, ਇੱਕ ਵੀਡੀਓ ਹੋਰ ਹੈ।
ਮੇਰੇ ਦਿਲ ਜਾਨੀਆਂ ਵੇ ਫੋਟੋ ਮੇਰੀ ਲਾ ਕੇ ਰੱਖ ਲੈ। ਡੈਸ਼ਬੋਰਡ ਉੱਤੇ ਮੇਰੇ ਦਿਲ ਜਾਨੀਆਂ ਵੇ ਫੋਟੋ ਮੇਰੀ ਲਾ ਕੇ ਰੱਖ ਲੈ।
ਹਾਂਜੀ, ਆਹ ਵਾਲੀ ਮੈਡਮ ਨੂੰ ਤਾਂ ਤੁਸੀਂ ਜਾਣਦੇ ਹੀ ਐ।
ਉੱਤੇ ਡੈਸ਼ਬੋਰਡ ਉੱਤੇ ਮੇਰੇ ਦਿਲ ਜਾਨੀਆਂ ਵੇ ਫੋਟੋ ਮੇਰੀ ਲਾ ਕੇ ਰੱਖ ਲੈ।
ਲੱਕ ਹਿਲਾ ਕੇ ਫੇਮਸ ਹੋਈ ਵੀ ਮੈਡਮ, ਪਿੱਛੇ ਡਰਾਈਵਰਾਂ ਦਾ ਟੈਗ ਲੱਗਿਆ ਹੁੰਦਾ, ਕੋਈ ਬੱਸ ਕੰਨ ਤੇ ਫੜੀ ਹੁੰਦੀ ਐ, ਕੋਠੇ ਉੱਤੇ ਚੜ੍ਹੀ ਹੁੰਦੀ ਐ।
ਲਾ ਕੇ ਰੱਖ ਲੈ।
ਉਹ ਮੈਡਮ ਨੂੰ ਤਾਂ ਤੁਸੀਂ ਜਾਣਦੇ ਹੀ ਐ। ਪਿੱਛੇ ਜਿਹੇ ਮੇਰੀ ਗੱਲਬਾਤ ਹੋਈ ਸੀ ਇਹ ਮੈਡਮ ਨਾਲ ਕੋਈ, ਵੀ ਮੈਂ ਡਰਾਈਵਰਾਂ ਨੂੰ ਸਪੋਰਟ ਕਰਦੀ।
तो ड्राइवर मेरी वीडियोस को पसंद करते हैं, वही मुझे बोलते हैं, वही मेरे से रिक्वेस्ट करते हैं कि आप वीडियोस बनाया करो और वही मुझे सॉन्ग भेजते हैं कि आप
ਮੇਰੇ ਵਰਗੀ ਕੋਈ ਸਪੋਰਟ ਨਹੀਂ ਕਰ ਸਕਦਾ ਡਰਾਈਵਰਾਂ ਨੂੰ। ਮੈਡਮ ਨੂੰ ਹੁਣ ਇੱਕ ਗੱਲ ਪੁੱਛਣੀ ਵੀ ਜੈਪੁਰ ਐਡਾ ਬੜਾ ਕਾਂਡ ਹੋਇਆ, ਮੈਡਮ ਤੇ ਇੱਕ ਸਟੋਰੀ ਤੱਕ ਨਹੀਂ ਪਈ, ਪੋਸਟ ਤਾਂ ਬਹੁਤ ਦੂਰ ਦੀ ਗੱਲ ਹੈ। ਉਹਨਾਂ ਉੱਧਰ ਕਾਂਡ ਹੋਇਆ ਜੈਪੁਰ ਤੇ ਮੈਡਮ ਇੱਧਰ ਲੱਕ ਹਿਲਾ ਰਹੀ ਹੈ ਉਸੀ ਦਿਨ।
ਰੱਖ ਲੈ ਡੈਸ਼ਬੋਰਡ।
ਦੇਖ ਲਓ ਕਰਤੂਤਾਂ, ਇਹ ਸਪੋਰਟ ਹੈ ਡਰਾਈਵਰ ਮਹਿਕਮੇ ਨੂੰ ਇਹਦੀ। ਸਪੋਰਟ ਮੈਡਮ ਤੇਰੀ ਕੋਈ ਵੀ ਨਹੀਂ ਹੈਗੀ। ਸਪੋਰਟ ਤੇਰੀ ਇਹੀ ਹੈ ਵੀ ਠੁਮਕੇ ਲਾਤੇ, ਲੱਕ ਹਿਲਾਤਾ, ਪਿੱਛੇ ਡਰਾਈਵਰ ਲੈ ਕੇ ਨੱਚ ਲਈ ਕੋਠੇ 'ਤੇ ਚੜ੍ਹ ਕੇ।
ਸੀਨੇ ਨਾਲ ਲਾ ਕੇ
ਦੀ ਆਪਣੇ ਆਪ ਨੂੰ ਤੂੰ ਸਟਾਰ ਸਮਝਦੀ, ਪੈਸੇ ਡਬਲ ਕਰਨੇ ਵਾਲੀਆਂ ਤੂੰ ਐਡਾਂ ਕਰਦੀ। ਵੀ driver mekhma ਮੂਰਖ ਹੈ, ਹੈਂ? ਇਹ ਤੇਰੀਆਂ ਐਡਾਂ ਕੀਤੀਆਂ ਮੈਂ ਐਡਾਂ, ਡਰਾਈਵਰ ਆਪਣੇ 1500, 1000 ਰੁਪਈਆ ਖਰਾਬ ਕਰਦਾ ਵੈ, ਤਾਂ ਉੱਪਰ ਦੇ ਬਾਅਦ ਚ ਆਈਡੀ ਚੱਕ ਕੇ ਬਲੌਕ ਕਰ ਦਿੰਦੇ। ਇਹ ਮੈਡਮ ਸਪੋਰਟ ਨਹੀਂ ਹੁੰਦੀ, ਇਹਨੂੰ ਸਪੋਰਟ ਕਹਿੰਦੀ? ਇਹ ਸਪੋਰਟ ਨਹੀਂ ਹੈਗੀ, ਇਹ ਕੰਜਰ ਗਿੱਧਾ ਜਿਹੜਾ ਤੂੰ ਕਰਦੀ ਕੋਠੇ ਤੇ ਚੜ੍ਹ ਚੜ੍ਹ ਕੇ।
ਡੈਸ਼ਬੋਰਡ ਉੱਤੇ, ਡੈਸ਼ਬੋਰਡ ਉੱਤੇ।
ਸਪੋਰਟ ਹੁੰਦੀ ਕੋਈ ਗੱਲ ਦਾ ਮੁੱਦਾ ਚੱਕਣਾ। ਹੁਣ ਜੈਪੁਰ ਕਾਂਡ ਹੋਇਆ, ਤੂੰ ਗੱਲ ਕਰਦੀ ਵੀ ਡਰਾਈਵਰਾਂ ਨੂੰ ਹਰਜਾਨਾ ਮਿਲਣਾ ਚਾਹੀਦਾ, ਇੰਨੇ ਡਰਾਈਵਰ ਜਲ ਕੇ ਸੁਆਹ ਹੋ ਗਏ। ਪਰ ਨਹੀਂ, ਮੈਡਮ ਤਾਂ ਠੁਮਕੇ ਲਾ ਰਹੀ ਤੀ ਕੋਠੇ ਤੇ ਚੜ੍ਹ ਕੇ। ਪਹਿਲੇ ਦਿਨ ਨਹੀਂ ਪਤਾ ਚੱਲਿਆ, ਦੂਜੇ ਦਿਨ ਤਾਂ ਪਤਾ ਚੱਲਿਆ ਹੀ ਹੋਣਾ ਵੀ ਕਾਂਡ ਹੋਇਆ। ਦੂਜੇ ਦਿਨ ਵੀ ਮੈਡਮ ਠੁਮਕੇ ਲਾਇਆ ਕਰਦੀ। ਕੋਈ ਅਕਲ ਨੂੰ ਹੱਥ ਮਾਰ, ਤੂੰ ਵੀ ਬੜੀ ਸਟਾਰ ਬਣਦੀ ਆਪਣੇ ਆਪ ਨੂੰ। ਫਿਰ ਜੇ ਤੁਹਾਡੇ ਵਰਗੀ ਨੂੰ ਕੋਈ ਕੁਛ ਕਹਿ ਦਵਾ ਕੇ, ਸਾਡੇ ਵਰਗਾ ਕੋਈ ਗੱਲ ਸੁਣਾ ਦਵੇ, ਤਾਂ ਤੁਹਾਡੇ ਵਰਗੀ ਫਿਰ ਕਹਿੰਦੀ ਮੈਂ ਤਾਂ ਯੋ
तूने 5 घंटे के अंदर अगर मेरी वीडियो डिलीट नहीं ना की तो मैं तेरे ऊपर पुलिस कंप्लेंट कर दूंगी।
ਕਰ ਦੂੰਗੀ, ਮੈਂ ਤਾਂ ਉਹ ਕਰ ਦੂੰਗੀ। ਇੱਦਾਂ ਥੋੜ੍ਹਾ ਨਹੀਂ ਗੱਲ ਹੁੰਦੀ।
ਕੋਈ ਮਾਂ ਪਿਓ, ਧੀ ਪੁੱਤ, ਘਰ ਵਾਲਾ ਕੰਜਰ ਕੋਈ ਹੈ ਨਹੀਂ ਇਹਨੂੰ ਟੱਕਣ ਵਾਲਾ।
ਬਾਕੀ ਚਲੋ ਬਾਬਿਓ, ਲਓ ਨਜ਼ਾਰੇ, ਆਪਣੀ ਵੀਡੀਓ the and ਹੋ ਗਿਆ ਇੱਥੇ ਹੀ।